ਲਈ ਨੁਕਸਾਨਦਾਇਕ ਵੀ ਸਿੱਧ ਹੋਏ। ਕਿਵੇਂ? ਜਦੋਂ ਵੀ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਨੂੰ ਫੋਲੋ ਨਹੀਂ ਕਰਦੇ, ਤੇ ਹਾਦਸੇ ਹੋਣ ਦਾ ਖਤਰਾ ਵੱਧ ਜਾਂਦਾ। ਤੇ ਜਦੋਂ ਹਾਦਸੇ ਵੱਧਦੇ ਨੇ, ਫਿਰ ਬਹੁਤ ਕੀਮਤੀ ਜ਼ਿੰਦਗੀਆਂ ਜਾਂ ਤੇ ਅਪਾਹਜ ਹੋ ਜਾਂਦੀਆਂ ਜਾਂ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੀਆਂ। ਬਹੁਤ ਬੱਚੇ ਵੀ ਪੈਦਾ ਹੋਣ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੇ, ਪਰ ਉਹਨੂੰ ਸ਼ਾਇਦ ਇਹਦੀ ਕੀਮਤ ਉਦੋਂ ਪਤਾ ਲੱਗਦੀ ਜਦੋਂ ਉਹਨੂੰ ਦਿਲ ਦੀਆਂ ਬਿਮਾਰੀਆਂ ਲੱਗਦੀਆਂ। ਸਾਡੇ ਕੋਲ ਵੀ ਹੈਗੇ ਨੇ। ਧਿਆਨ ਨਾਲ ਚਲਾਉਣਾ ਤੇ ਰੂਲ ਨੂੰ ਫੋਲੋ ਕਰਨਾ ਕਿੰਨਾ ਜ਼ਰੂਰੀ। ਤੇ ਅਸੀਂ ਕਿਉਂਕਿ ਸਮੂਹ ਕਾਲਜ ਤੇ ਇਹ ਜਿਹੜਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਰੈੱਡ ਰਿਬਨ ਕਲੱਬ ਵੱਲੋਂ, ਸਾਨੂੰ ਤੁਹਾਡਾ ਬਹੁਤ ਫਿਕਰ ਹੈ, ਤੁਹਾਡੀਆਂ ਜ਼ਿੰਦਗੀਆਂ ਦਾ ਬਹੁਤ ਫਿਕਰ ਹੈ। ਇਸ ਕਰਕੇ ਅਸੀਂ ਉਚੇਚੇ ਤੌਰ ਤੇ ਬੇਨਤੀ ਕੀਤੀ, ਸਾਡੇ ਦਰਮਿਆਨ ਜਿਹੜੇ ਪਹੁੰਚੇ, ਦਰਮਿਆਨ ਪਹੁੰਚੇ, ਸਿਰਫ ਤੁਹਾਨੂੰ ਇਹ ਦੱਸਣ ਲਈ ਕਿ ਜਿਵੇਂ ਅਸੀਂ ਘਰਾਂ 'ਚ ਵਿਚਰਦੇ ਹਾਂ, ਸਕੂਲਾਂ ਕਾਲਜਾਂ 'ਚ ਵਿਚਰਦੇ ਹਾਂ, ਇਸੇ ਤਰ੍ਹਾਂ ਸਾਨੂੰ ਸੜਕਾਂ ਤੇ ਵਿਚਰਨ ਦਾ ਵੀ ਚੱਜ ਹੋਣਾ ਚਾਹੀਦਾ ਹੈ। ਜੇ ਉਸ ਚੱਜ ਨਾਲ ਵਿਚਰਾਂਗੇ, ਅਸੀਂ ਆਪਣੇ ਨਾਲ ਹੋਰਨਾਂ ਕਈਆਂ ਦੀਆਂ ਜ਼ਿੰਦਗੀਆਂ ਵੀ ਬਚਾ ਲਵਾਂਗੇ।
ਇੱਕ ਮਿੰਟ, ਵੇਟ ਕਰੋ।
ਪਿੱਛੇ ਹੋ ਜਾਓ। ਸਰ, ਇਸ ਤਰ੍ਹਾਂ ਹੈਗਾ ਕਿ ਅੱਜ ਅਸੀਂ ਨਡਾਲਾ ਪਹੁੰਚੇ ਹਾਂ ਜੀ ਔਰ ਇਸ ਕਾਲਜ ਦੇ ਵਿੱਚ ਆ ਕੇ ਅੱਜ ਜਿਹੜਾ ਸਾਡਾ ਮੇਨ ਮੋਟਿਵ ਆ ਇੱਥੇ ਆਉਣ ਦਾ, ਉਹ ਇਹ ਹੈ ਕਿ ਜਿਹੜੇ ਲੇਟੈਸਟ ਜਿਹੜਾ ਲਾਅ ਆਇਆ, ਹਾਂਜੀ, ਵੈਸੇ ਤਾਂ ਉਹ ਸੈਕਸ਼ਨ ਜਿਹੜਾ ਉਹਦੇ ਵਿੱਚ 199A add ਕੀਤਾ ਗਿਆ, ਉਹ ਸੰਨ 2019 ਦੇ ਵਿੱਚ ਇੱਕ ਸੋਧ ਹੋਈ ਸੀ, ਅਮੈਂਡਮੈਂਟ, ਔਰ ਉਹਦੇ ਤਹਿਤ ਇਹ ਉਦੋਂ ਐਡ ਹੋ ਗਿਆ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ ਸੀ ਉਦੋਂ। ਲੇਕਿਨ ਅੱਜ ਉਦੋਂ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਵਾ ਉਹ ਜੰਗੀ ਪੱਧਰ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਹਰ ਪਾਸੇ ਜਿਹੜਾ ਇਹਦਾ ਪੂਰਾ ਪ੍ਰਚਾਰ ਹੋ ਰਿਹਾ ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਇਸ ਨਡਾਲਾ ਕਾਲਜ ਦੇ ਵਿੱਚ ਵੀ ਆਏ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨ ਤੋਂ ਪਹਿਲਾਂ ਮੈਂ ਇਹਨਾਂ ਦਾ ਬੜਾ ਆਭਾਰੀ ਹਾਂ, ਐਡਮਿਨਿਸਟ੍ਰੇਸ਼ਨ ਦਾ, ਪ੍ਰਿੰਸੀਪਲ ਸਾਹਿਬ ਦਾ, ਪ੍ਰੋਫੈਸਰ ਸਾਹਿਬ ਦਾ, ਸਰਬਜੀਤ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇੱਥੇ ਆ ਕੇ ਔਰ ਲੋਕਾਂ ਨੂੰ ਔਰ ਬੱਚਿਆਂ ਨੂੰ ਜਿਹੜਾ ਵਾ ਇਸ ਮੁਤੱਲਕ ਅਵੇਅਰ ਕਰੀਏ।
ਆਪਣੇ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ, ਜਿੱਦਾਂ 18 ਸਾਲ ਤੋਂ ਛੋਟੇ ਬੱਚੇ, ਉਹ ਕਿਹੜਾ ਵਹੀਕਲ ਚਲਾ ਸਕਦੇ ਆ?
ਹਾਂ ਸਰ, ਇਹ ਤੁਹਾਡਾ ਬੜਾ ਹੀ ਅੱਛਾ ਸਵਾਲ ਆ, ਕਿਉਂਕਿ ਅਕਸਰ ਆਮ ਪਬਲਿਕ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਕਨਫਿਊਜ਼ਨ ਆ। ਅੱਜ ਮੈਂ ਉਸ ਕਨਫਿਊਜ਼ਨ ਨੂੰ ਜਿਹੜਾ ਵਾ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਬਿਲਕੁਲ ਐਕਸਪਲੇਨ ਕਰਕੇ ਦੱਸ ਦੇਵਾਂ ਕਿ ਕੌਣ ਚਲਾ ਸਕਦਾ, ਕੌਣ ਨਹੀਂ ਚਲਾ ਸਕਦਾ। ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, 18 ਸਾਲ ਤੋਂ ਨੀਚੇ ਵਾਲਾ ਜਿਹੜਾ ਕੋਈ ਵੀ ਬੱਚਾ ਹੈਗਾ, ਜੁਵਨਾਈਲ ਹੈਗਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂ ਵੀਲਰ ਔਰ ਫੋਰ ਵੀਲਰ ਜਿਹੜਾ ਨਹੀਂ ਚਲਾ ਸਕਦਾ। ਚਲਾ ਕੀ ਸਕਦੇ ਆ? ਅਸੀਂ ਚਲਾ ਸਕਦੇ ਆ 50 ਸੀਸੀ ਦਾ ਵਾਹੀਕਲ, ਲੇਕਿਨ ਉਹਦੇ ਵਾਸਤੇ ਸ਼ਰਤ ਇਹ ਆ ਕਿ ਜਿਹੜਾ ਜੁਵਨਾਈਲ, ਜਿਹੜਾ ਬੱਚਾ ਹੈਗਾ, ਉਹ ਜਦੋਂ ਉਹਦੀ 16 ਸਾਲ ਦੀ ਏਜ ਉਹ ਕੰਪਲੀਟ ਕਰ ਲਊਗਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਕਈਆਂ ਨੂੰ ਇਹ ਇੰਪ੍ਰੈਸ਼ਨ ਹੈਗਾ ਕਿ ਮੈਂ 16ਵੇਂ ਤੇ ਚੜ੍ਹ ਗਿਆ ਤੇ ਮੈਂ ਲੀਗਲੀ ਜਿਹੜਾ ਵਾ ਆਥੋਰਾਈਜ਼ਡ ਹੋ ਗਿਆ ਕਿ ਮੈਂ ਜਿਹੜਾ ਵਾਹੀਕਲ ਆ ਉਹ ਚਲਾ ਲਵਾਂ 50 ਸੀਸੀ ਵਾਲਾ। ਲੇਕਿਨ ਮੈਂ ਇੱਥੇ ਇਹ ਕਨਸੈਪਟ ਜਿਹੜਾ ਵਾ ਉਹ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਉਂਕਿ ਸੈਕਸ਼ਨ 4 ਜਿਹੜਾ ਹੈਗਾ ਮੋਟਰ ਵਹੀਕਲ ਐਕਟ ਦਾ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਲਿਖਿਆ, ਇਸ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ after attaining the age of 16, ਮਤਲਬ ਇਹ ਕਿ ਜਦੋਂ ਤੁਸੀਂ 16 ਸਾਲ ਦੀ ਜਿਹੜੀ ਉਮਰ ਆ ਉਹ ਤੁਸੀਂ ਪ੍ਰੋਪਰ ਕੰਪਲੀਟ ਕਰ ਲਓਗੇ ਔਰ 17ਵੇਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਕਦਮ ਰੱਖ ਲਓ, ਚਾਹੇ ਫਿਰ ਉਸ ਤੋਂ ਇੱਕ ਦਿਨ ਹੀ ਉੱਪਰ ਕਿਉਂ ਨਾ ਹੋਵੇ, ਉਸ ਦਿਨ ਤੋਂ ਤੁਸੀਂ ਜਿਹੜਾ ਵਾ 50 ਸੀਸੀ ਜਿਹੜਾ ਇੰਜਨ ਹੈਗਾ, ਜਿਹੜਾ ਕਿ ਅੱਜ ਕੱਲ੍ਹ ਇੱਕ ਇਲੈਕਟ੍ਰਿਕ ਵਾਹਨ ਆਉਂਦਾ, ਉਹ ਬੱਚੇ ਜਿਹੜੇ ਆ ਉਹ ਚਲਾ ਸਕਦੇ ਆ। ਅਦਰਵਾਈਜ਼ ਕੋਈ ਵੀ ਐਕਟਿਵਾ, ਕੋਈ ਐਕਸੈਸ, ਉਹ ਕੋਈ ਨਹੀਂ ਚਲਾ ਸਕਦੇ, ਕਿਉਂਕਿ ਉਹਨਾਂ ਦਾ ਜਿਹੜੀ ਹਾਰਸ ਪਾਵਰ ਹੈ ਉਹ 110 ਸੀਸੀ ਹੈ।
ਹਾਂਜੀ ਸਰ, ਦੇਖਣ 'ਚ ਵੀ ਆ ਰਿਹਾ ਤੇ ਸੁਣਨ 'ਚ ਵੀ ਆ ਰਿਹਾ, ਕੁਝ ਸ਼ਰਾਰਤੀ ਅਨਸਰ, ਜਿੱਦਾਂ ਕਿ ਸਕੂਲਾਂ ਦੇ ਬੱਚੇ ਲਾ ਲਓ ਜਾਂ ਕੋਈ ਵੀ ਲਾ ਲਓ, ਪਟਾਕੇ ਬੜੇ ਮਰਾਉਂਦੇ ਬੁਲਟਾਂ ਦੇ, ਜਿੱਦਾਂ ਲੁੰਡੇ ਵੀ ਕਈ ਕਰਾਈ ਫਿਰਦੇ ਆ, ਉਹਨਾਂ ਵਾਸਤੇ ਕੀ ਹਦਾਇਤਾਂ ਤੁਹਾਡੇ?
ਉਹਨਾਂ ਵਾਸਤੇ ਸਰ ਇਹ ਆ, ਆਲਰੇਡੀ ਲਾਅ ਬਣਿਆ ਹੋਇਆ ਵਾ। ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਜਦੋਂ ਵੀ ਉਹਨਾਂ ਦੇ ਕੋਈ ਹੱਥੇ ਚੜ੍ਹਦਾ ਤੇ ਉਹ ਜਿਹੜੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਔਰ ਉਹਦੇ ਵਾਸਤੇ ਉਹ ਆਲਰੇਡੀ ਉਪਰਾਲੇ ਚੱਲ ਰਹੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ। ਔਰ ਕਈ ਥਾਂ ਤੁਸੀਂ ਦੇਖਿਆ ਹੋਣਾ ਵਾ ਕਿ ਉਹਦੇ ਵਿੱਚ ਜਿਹੜਾ ਵਾ ਬੁਲੇਟਸ ਦੇ ਜਿਹੜੇ ਸਲੈਂਸਰ ਲੈ ਕੇ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਜਿਹੜਾ ਵਾ ਉਹ ਤੋੜ ਦਿੱਤਾ ਜਾਂਦਾ।
ਨਾਲ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ ਜੇ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਜੇ ਪੁਲਿਸ ਦੇ ਕਾਬੂ ਆਉਂਦਾ?
ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਉਹਦੇ ਵਿੱਚ ਕੋਈ ਇੱਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਮਤਲਬ ਜੇਲ੍ਹ ਭੇਜ ਦੇਣਾ, ਠੀਕ ਹੈ। ਉਹਦੇ ਵਿੱਚ ਜਿੱਦਾਂ ਚਲਾਨ ਹੁੰਦੇ ਆ ਆਮ, ਉਹਦੇ ਵਿੱਚ ਚਲਾਨ ਕੱਟ ਕੇ ਔਰ ਜਿਹੜੀ ਆ ਪੈਨਲਟੀ ਉਹਨੂੰ ਪਾ ਕੇ ਤੇ ਉਹ ਕਰ
ਪੁਲਿਸ ਸਾਹਿਬ, ਜਿਹੜੇ ਕਾਨੂੰਨ ਨਵਾਂ ਚੱਲਿਆ, ਜਿਹੜੇ ਬੱਚੇ 18 ਸਾਲ ਤੋਂ ਘੱਟ ਆ, ਉਹਨਾਂ ਦੇ ਪੇਰੈਂਟਸ ਵਿੱਚ ਜ਼ਿੰਮੇਵਾਰ ਹੈਗੇ ਆ, ਉਹਨਾਂ ਨੂੰ ਕੋਈ ਸਜ਼ਾ ਵਗੈਰਾ ਕਾਨੂੰਨ ਹੈ ਕੋਈ?
ਬਿਲਕੁਲ ਜੀ, ਇਹ ਸਾਰਾ ਕਨਸੈਪਟ ਹੀ ਇਹ ਹੈਗਾ ਵਾ ਕਿ ਸੈਕਸ਼ਨ 199A ਜਿਹੜਾ ਵਾ ਉਹ ਇਹਦੇ ਵਿੱਚ ਐਡ ਕੀਤਾ ਗਿਆ, ਦੱਸਿਆ ਗਿਆ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸੋਧ ਹੋਇਆ ਸੀਗਾ 2019 ਦੇ ਵਿੱਚ, ਉਹਦੇ ਵਿੱਚ 199A section ਜਿਹੜਾ ਵਾ ਉਹਦੇ ਵਿੱਚ ਐਡ ਕੀਤਾ ਗਿਆ। ਉਹਦੇ ਮੁਤਾਬਕ ਜੇ ਕੋਈ ਵੀ ਬੱਚਾ ਜਿਹੜਾ ਵਾ ਉਹ ਜੁਵਨਾਈਲ ਜਿਹੜਾ 18 ਸਾਲ ਤੋਂ ਘੱਟ ਹੈਗਾ, ਕੋਈ ਵੀ ਇੱਦਾਂ ਦਾ ਵਾਹੀਕਲ ਜਿਹੜਾ ਕਿ 50 ਸੀਸੀ ਦਾ ਨਹੀਂ ਹੈਗਾ ਔਰ ਉਹ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਜੇ ਉਹ ਚਲਾਉਂਦਾ ਫੜਿਆ ਜਾਂਦਾ ਤੇ ਉਹਦੇ ਪੇਰੈਂਟਸ ਨੂੰ 3 ਸਾਲ ਦੀ ਜਿਹੜੀ ਹੈ ਉਹ ਸਜ਼ਾ ਹੋਵੇਗੀ ਔਰ 25,000 ਰੁਪਇਆ ਜੁਰਮਾਨਾ। ਇਸ ਦੇ ਨਾਲ ਨਾਲ ਜਿਹੜਾ ਬੱਚਾ ਇਸ ਆਫੈਂਸ ਵਿੱਚ ਪਾਇਆ ਜਾਊਗਾ, ਉਹਦੇ ਅਗੇਂਸਟ ਜੁਵਨਾਈਲ ਜਸਟਿਸ ਐਕਟ ਦੇ ਅਧੀਨ ਵੀ ਕਾਰਵਾਈ ਹੋਊਗੀ। ਇੰਨਾ ਹੀ ਨਹੀਂ, ਉਸ ਬੱਚੇ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਹ 25 ਸਾਲ ਦੀ ਉਮਰ ਤੱਕ ਜਿਹੜਾ ਵਾ ਉਹ ਨਹੀਂ ਬਣਾ ਪਾਊਗਾ, ਜਿਹੜਾ ਕਿ ਆਮ ਤੌਰ ਦੇ ਉੱਪਰ 18 ਸਾਲ ਦੀ ਉਮਰ ਅਟੇਨ ਕਰਨ ਤੋਂ ਬਾਅਦ ਬੱਚਾ ਜਿਹੜਾ ਉਹ ਬਣਾ ਲੈਂਦਾ। ਔਰ ਇਹਦੇ ਨਾਲ ਨਾਲ 1 ਸਾਲ ਵਾਸਤੇ ਜਿਹੜਾ ਕਿ ਉਸ ਆਫੈਂਸ ਦੇ ਵਿੱਚ ਵਾਹੀਕਲ ਪਾਇਆ ਜਾਊਗਾ, ਉਹਦਾ ਜਿਹੜਾ 1 ਸਾਲ ਵਾਸਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਤੱਕ ਰੱਦ ਕਰ ਦਿੱਤਾ ਜਾਏਗਾ। ਇੱਕ ਮੈਂ ਹੋਰ ਇਹ 'ਚ ਦੱਸਣਾ ਚਾਹੁੰਦਾ ਤੁਹਾਨੂੰ ਗੱਲ ਕਿ ਜਿਹੜੀ ਕਾਰਵਾਈ ਹੋਣੀ ਆ, ਉਹ ਇਕੱਲੇ ਪੇਰੈਂਟਸ ਜਿਹੜੇ ਆ ਉਹੀ ਇਨਵੋਲਵ ਨਹੀਂ ਹੋਣੇ, ਕਿਉਂਕਿ ਕਈਆਂ ਨੂੰ ਇਹ ਵੀ ਕਨਸੈਪਟ ਜਿਹੜਾ ਵਾ ਉਹ ਆਉਂਦੇ ਆ, ਕੁਐਸਚਨਸ ਆਉਂਦੇ ਆ, ਲੋਕ ਸੋਸ਼ਲ ਮੀਡੀਆ 'ਤੇ ਪਾਉਂਦੇ ਆ। ਉਹਦੇ ਵਿੱਚ ਉਹਨਾਂ ਨੇ ਵਰਡ ਯੂਜ਼ ਕੀਤਾ ਵਾ 199A ਦੇ ਵਿੱਚ ਗਾਰਡੀਅਨਸ। ਹੁਣ ਗਾਰਡੀਅਨਸ ਜਿਹੜੇ ਆ, ਉਹ ਕੌਣ ਹੁੰਦੇ ਆ? ਗਾਰਡੀਅਨਸ ਜਿਹੜੇ ਆ, ਦੋ ਤਰ੍ਹਾਂ ਦੇ ਆ। ਇੱਕ ਹੁੰਦੇ ਆ ਨੈਚੁਰਲ ਗਾਰਡੀਅਨ ਔਰ ਇੱਕ ਹੁੰਦੇ ਆ ਜਿਹਨਾਂ ਨੂੰ ਆਨਰੇਬਲ ਕੋਰਟ ਵਾਲਾ ਜਿਹੜਾ ਵਾ ਉਹ ਲੀਗਲ ਤੌਰ ਦੇ ਉੱਪਰ ਗਾਰਡੀਅਨ ਅਪੁਆਇੰਟ ਕੀਤਾ ਜਾਂਦਾ। ਉਹ ਕੋਈ ਚਾਚਾ ਜੀ ਵੀ ਹੋ ਸਕਦੇ ਆ, ਕੋਈ ਤਾਇਆ ਜੀ ਵੀ ਹੋ ਸਕਦੇ, ਕੋਈ ਵੀ ਰਿਲੇਟਿਵ ਹੋ ਸਕਦਾ, ਠੀਕ ਹੈ ਜੀ, ਜਿਹਨੂੰ ਲੀਗਲੀ ਅਪੁਆਇੰਟ ਕੀਤਾ ਜਾਂਦਾ ਗਾਰਡੀਅਨ, ਉਹਨਾਂ ਦੇ ਖਿਲਾਫ। ਪਲੱਸ ਜੇ ਕੋਈ ਇੱਦਾਂ ਦਾ ਕੇਸ ਹੈ ਕਿ ਆਪਾਂ ਕਿਸੇ ਪੜੋਸੀ ਦੇ ਕੋਲੋਂ ਵਾਹੀਕਲ ਮੰਗ ਕੇ ਲੈ ਗਏ ਆ ਔਰ ਉਸ ਪੜੋਸੀ ਨੇ ਉਹ ਵਾਹੀਕਲ ਜਿਹੜਾ ਵਾ ਕਿਸੇ ਜੁਵਨਾਈਲ ਨੂੰ ਦੇ ਤਾ ਔਰ ਉਸ ਦੌਰਾਨੇ ਉਹ ਫੜਿਆ ਜਾਂਦਾ ਵਾ, ਤੇ ਜਿਹੜਾ ਫਿਰ ਉਸ ਟਾਈਮ ਉਸ ਗੱਡੀ ਦਾ ਓਨਰ ਹੋਊਗਾ, ਫਿਰ ਇਹ ਕਾਰਵਾਈ ਜਿਹੜੀ ਆ 3 ਸਾਲ ਦੀ ਕੈਦ ਔਰ 25,000 ਰੁਪਏ ਦਾ ਜੁਰਮਾਨਾ ਹੈਗਾ, ਉਸ ਬੰਦੇ ਦੇ ਉੱਪਰ ਜਿਹੜਾ ਵਾ ਉਹ ਇੰਪਲੀਮੈਂਟ ਹੋਊਗਾ।
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ, ਉਹਨਾਂ ਵੱਲੋਂ ਗੁਰਦੀਪ ਸਿੰਘ ਔਰ ਮੈਨੂੰ ਟ੍ਰੈਫਿਕ ਇਸ ਸੰਬੰਧੀ ਸਬ ਡਿਵੀਜ਼ਨ ਭੁਲੱਥ ਵਿੱਚ ਤੈਨਾਤ ਕੀਤਾ ਗਿਆ ਵਾ। ਇਸ ਸੰਬੰਧੀ ਅੱਜ ਸਾਡੇ ਧਿਆਨ ਵਿੱਚ ਆਇਆ ਕਿ ਜਿਹੜੇ ਸਕੂਲ ਦੇ ਬੱਚੇ ਆ ਜਾਂ ਕੋਈ ਹੋਰ ਵੀ ਮੁੱਲਾ ਫੈਸ਼ਨ ਜਿਹੜੇ ਪਿੰਡਾਂ ਵਿੱਚੋਂ ਵੀ ਆਉਂਦੇ ਆ, ਮੋਟਰਸਾਈਕਲ 'ਤੇ ਪਟਾਕੇ ਮਾਰਦੇ ਆ, ਉਹਨਾਂ ਦਾ ਅਸੀਂ ਖਾਸ ਕਰਕੇ ਚੌਂਕ ਦੇ ਵਿੱਚ ਬੇਗੋਵਾਲ ਕਸਬਾ ਭੁਲੱਥ ਨਡਾਲਾ ਖਲੋ ਕੇ ਉਹਨਾਂ ਦੇ ਸਖਤ ਨਿਗਾਹ ਰੱਖੀ ਆ ਕਿ ਜਿਸ ਵੇਲੇ ਵੀ ਸਾਡੇ ਰੇਂਜ ਦੇ ਵਿੱਚ ਆਉਂਦਾ ਵਾ, ਅਸੀਂ ਉਹਨੂੰ ਪਕੜ ਕੇ ਔਰ ਚਲਾਨ ਉਹਦਾ ਬੁਲਟ ਮੋਟਰਸਾਈਕਲ ਦਾ ਜਿਹੜਾ ਪਟਾਕੇ ਮਾਰਨ ਵਾਲਾ ਬੌਂਡ ਕਰਾਂਗੇ ਉਹਨੂੰ। ਅਤੇ ਜੇ ਵੱਡੇ ਹਾਰਨ ਲੱਗੇ, ਇੱਕ ਵਾਰ ਵਾਰਨਿੰਗ ਵੀ ਦੇਵਾਂਗੇ। ਵਾਰਨਿੰਗ ਦੇਣ ਦੇ ਬਾਵਜੂਦ ਵੀ ਨਾ ਇਹ ਮਤਲਬ ਹਟਣਗੇ ਤੇ ਬਾਲਾ ਜੀ ਅਫਸਰਾਂ ਨੂੰ ਕਹਿ ਕੇ ਇੰਪਾਊਂਡ ਕੀਤਾ ਜਾਊਗਾ ਜੀ।
ਤੇ ਇੱਕ ਜਿੱਦਾਂ ਗੱਡੀਆਂ ਖੜ੍ਹੀਆਂ ਕਰ ਜਾਂਦੇ ਭੁਲੱਥ ਵਿੱਚ ਲੋਕੀ ਰੋਡ ਦੇ ਉੱਤੇ, ਉਹਨਾਂ ਕਰਕੇ ਟ੍ਰੈਫਿਕ ਜਾਮ ਲੱਗ ਜਾਂਦਾ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਟ੍ਰੈਫਿਕ ਜਾਮ ਲੱਗਦਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਸਾਨੂੰ ਪਹਿਲਾਂ ਵੀ 2-2.5 ਮਹੀਨੇ ਇੱਥੇ ਡਿਊਟੀ ਕਰਨ ਦਾ ਮੌਕਾ ਮਿਲਿਆ ਤਿੰਨਾਂ ਕਸਬਿਆਂ ਦੇ ਵਿੱਚ। ਉਸ ਟਾਈਮ 'ਤੇ ਵੀ ਅਸੀਂ ਇੱਥੇ ਆਣ ਕੇ ਕਾਫੀ ਹੱਦ ਤੱਕ ਲੋਕਾਂ ਨੂੰ ਪਹਿਲਾਂ ਤਾੜਨਾ ਕਰਕੇ, ਜੇ ਨਹੀਂ ਲੋਕੀ ਮੁੜੇ, ਉਹਨਾਂ ਨੂੰ ਟ੍ਰੈਫਿਕ ਚਲਾਨ ਉਹਨਾਂ ਦੇ ਕਰਕੇ ਉਹਨਾਂ ਨੂੰ ਸਮਝਾਇਆ ਵੀ ਉਹ ਦੁਕਾਨਾਂ ਤੋਂ ਥੋੜ੍ਹਾ ਸਮਾਨ ਪਰੇ ਕਰਵਾਇਆ ਸੀ। ਲੇਕਿਨ ਹੁਣ ਦੁਬਾਰਾ 4-5 ਦਿਨ ਤੋਂ ਅਸੀਂ ਇੱਥੇ ਸਬ ਡਿਵੀਜ਼ਨ ਭੁਲੱਥ ਵਿੱਚ ਆਏ ਹਾਂ। ਉਹਨਾਂ ਨੂੰ ਵਧੀਆ ਤਰੀਕੇ ਨਾਲ ਸਮਝਾ ਕੇ, ਵਧੀਆ ਬੋਲੀ ਦੇ ਵਿੱਚ ਤੇ ਉਹਨਾਂ ਨੂੰ ਸਮਝਾਵਾਂਗੇ, ਆਪਣਾ ਸਮਾਨ ਪਿੱਛੇ ਕਰੋ ਔਰ ਜੋ ਗੱਡੀਆਂ ਜਿਹੜੀਆਂ ਵਾ ਕੋਈ ਟਾਈਮ ਟੇਬਲ ਬਣਾਓ ਉਹਨਾਂ ਦਾ, ਜਿੱਥੇ ਕੋਈ ਟ੍ਰੈਫਿਕ ਜਾਮ ਨਾ ਲੱਗ ਸਕੇ।
ਅੱਛਾ ਸੁਖਵਿੰਦਰ ਭਾਜੀ, ਇੱਕ ਨਾ ਪੁਲਿਸ ਪ੍ਰਸ਼ਾਸਨ ਨੂੰ ਕਾਫੀ ਵਾਰੀ ਲੋਕਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਆ ਵੀ ਇੱਕ ਹਮੀਰਾ ਇੰਡਸਟਰੀ ਦੇ ਸਾਹਮਣੇ ਸਰਵਿਸ ਰੋਡ ਤੇ ਟਰੱਕ ਖੜ੍ਹੇ ਰਹਿੰਦੇ ਆ, 20-25 ਟਰੱਕ ਖੜ੍ਹੇ ਰਹਿੰਦੇ, ਉਹ ਹਾਦਸਿਆਂ ਦਾ ਕਾਰਨ ਬਣਦੇ ਆ, ਕਾਫੀ ਹਾਦਸੇ ਹੋਏ ਆ। ਕਹਿਣ ਦਾ ਮਤਲਬ ਉਹਦੇ ਸੰਬੰਧ ਵਿੱਚ ਤੁਸੀਂ ਕੋਈ ਕਾਰਵਾਈ ਕਰ ਰਹੇ ਆ?
ਇਸ ਸੰਬੰਧੀ ਤੁਹਾਨੂੰ ਵਕੀਲ ਸਾਹਿਬ ਨੇ ਸਾਰਾ ਦੱਸ ਦਿੱਤਾ ਵੀ ਮਾਨਯੋਗ ਐਸਐਸਪੀ ਸਾਹਿਬ, ਸੀਨੀਅਰ ਪੁਲਿਸ ਕਪਤਾਨ ਸਾਡੇ, ਉੱਥੇ ਐਪਲੀਕੇਸ਼ਨ ਦੇ ਕੇ ਰਿਟਨ ਉਹ ਆਪੇ ਅਗਾਂਹ ਹਦਾਇਤਾਂ ਜਾਰੀ ਕਰਨਗੇ। ਸਬ ਡਿਵੀਜ਼ਨ ਭੁਲੱਥ ਨੂੰ ਜਿਹੜਾ ਸਾਡਾ ਏਰੀਆ ਪੈਂਦਾ, ਉਸ ਜਾ ਕੇ ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਅਸੀਂ ਜਾ ਕੇ ਉਹਨਾਂ ਦੇ ਚਲਾਨ ਭਰਾਂਗੇ ਟਰੱਕਾਂ ਦੇ, ਉਹਨਾਂ ਨੂੰ ਬਾਊਂਡ ਕਰਾਂਗੇ, ਜੋ ਜ਼ਰੂਰਤ ਪਈ ਉਹ ਜਗ੍ਹਾ ਖਾਲੀ।
ਐਪਲੀਕੇਸ਼ਨ ਤੇ ਦਿੱਤੀ ਹੈ, ਕਾਫੀ ਵਾਰ ਦਿੱਤੀ ਉਹਨਾਂ ਨੇ ਪ੍ਰਸ਼ਾਸਨ ਨੂੰ।
ਕੋਈ ਗੱਲ ਨਹੀਂ, ਜੇ ਦਿੱਤੀ ਹੈ, ਉਹ ਆਪਾਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲਾਂਗੇ, ਕਰਨ ਤੋਂ ਬਾਅਦ ਜਿਹੜੀ ਰਿਟਨ ਇੱਧਰ ਆ ਜੇ, ਉੱਥੇ ਜਾ ਕੇ ਚਲਾਨ ਭਰਾਂਗੇ ਜੀ।